ਹਾਲੇਲੂਇਆ। ਆਓ ਅਸੀਂ ਮੇਰੀ ਭਵਿੱਖਬਾਣੀਆਂ ਦੀ ਪੁਸਤਕ ਦੇ ਵਿੱਚੋਂ ਅੱਜ ਦੇ ਵਚਨ ਨੂੰ ਪੜ੍ਹਦੇ ਹਾਂ। ਸ਼ਾਂਤੀ ਦੇ ਪਰਮੇਸ਼ਰ ਦਾ ਤੁਹਾਡੇ ਘਰ ਵਿੱਚ ਹੋਣ ਦਾ ਪ੍ਰਤੀਫਲ। ਲੂਕਾ ਅਧਿਆਇ 10 ਉਹਦੀ 5 ਆਇਤ। ਜਿਸ ਘਰ ਵਿੱਚ ਤੁਸੀਂ ਜਾਓ, ਪਹਿਲਾਂ ਆਖੋ, ਭਈ ਇਸ ਘਰ ਦੀ ਸ਼ਾਂਤੀ ਹੋਵੇ। ਮੇਰੇ ਪਿਆਰਿਓ, ਬਾਈਬਲ ਸਾਨੂੰ ਦੱਸਦੀ ਹੈ ਕਿ ਜਦੋਂ ਪ੍ਰਭੂ ਯੀਸ਼ੂ ਮਸੀਹ ਨੇ ਆਪਣੇ ਚੇਲਿਆਂ ਨੂੰ ਸ਼ੁਭ ਸਮਾਚਾਰ ਦੇ ਲਈ ਭੇਜਿਆ ਤਾਂ ਉਹਨਾਂ ਨੂੰ ਕਿਹਾ, ਤੁਸੀਂ ਜਿਸ ਵੀ ਘਰ ਵਿੱਚ ਜਾਓ, ਪਹਿਲਾਂ ਇਹ ਕਹੋ, ਇਸ ਘਰ ਨੂੰ ਸ਼ਾਂਤੀ ਮਿਲੇ। ਕਿਉਂਕਿ ਬਹੁਤ ਸਾਰੇ ਲੋਕ ਚਰਚ ਆਉਂਦੇ ਹਨ, ਵਚਨ ਸੁਣਦੇ ਹਨ, ਪਰ ਜਿਵੇਂ ਹੀ ਉਹ ਚਰਚ ਵਿੱਚੋਂ ਬਾਹਰ ਹੋ ਜਾਂਦੇ ਹਨ, ਉਹ ਸੰਸਾਰਿਕ ਜੀਵਨ ਬਤੀਤ ਕਰਨਾ ਸ਼ੁਰੂ ਕਰ ਦਿੰਦੇ ਹਨ। ਫਿਰ ਉਹਨਾਂ ਦੇ ਘਰ ਵਿੱਚ ਲੜਾਈਆਂ ਝਗੜੇ ਹੁੰਦੇ ਹਨ, ਉਹ ਬਿਮਾਰ ਹੋ ਜਾਂਦੇ ਹਨ, ਉਹ ਸਖਤ ਮਿਹਨਤ ਕਰਦੇ ਹਨ, ਪਰ ਉਹਨਾਂ ਨੂੰ ਸ਼ਾਂਤੀ ਨਹੀਂ ਮਿਲਦੀ। ਦੂਜਾ ਥੱਸਲੁਨੀਕੀਆਂ ਅਧਿਆਇ 3 ਉਹਦੀ 16 ਆਇਤ ਵਿੱਚ ਲਿਖਿਆ ਹੈ, ਪ੍ਰਭੂ ਜੋ ਸ਼ਾਂਤੀ ਦਾ ਸਰੋਤ ਹੈ, ਖੁਦ ਤੁਹਾਨੂੰ ਹਰ ਸਮੇਂ ਅਤੇ ਹਰ ਤਰੀਕੇ ਨਾਲ ਸ਼ਾਂਤੀ ਦੇਵੇ। ਜੇਕਰ ਪ੍ਰਭੂ ਯੀਸ਼ੂ ਮਸੀਹ ਜੋ ਸ਼ਾਂਤੀ ਦਾ ਰਾਜਕੁਮਾਰ ਹੈ ਤੁਹਾਡੇ ਘਰ ਵਿੱਚ ਹੈ, ਤਾਂ ਸ਼ਾਂਤੀ ਤੁਹਾਡੇ ਘਰ ਵਿੱਚ ਆਵੇਗੀ। ਪ੍ਰਭੂ ਯੀਸ਼ੂ ਮਸੀਹ ਨੇ ਆਪਣੇ ਚੇਲਿਆਂ ਨੂੰ ਕਿਉਂ ਕਿਹਾ ਕਿ ਜਿਸ ਵੀ ਘਰ ਵਿੱਚ ਤੁਸੀਂ ਜਾਓ, ਪਹਿਲਾਂ ਇਹ ਆਖੋ ਕਿ ਇਸ ਘਰ ਵਿੱਚ ਸ਼ਾਂਤੀ ਹੋਵੇ? ਕਿਉਂਕਿ ਸ਼ਾਂਤੀ ਦਾ ਅਰਥ ਹੈ ਖੁਸ਼ਹਾਲੀ, ਤਰੱਕੀ, ਪਰ ਇਹ ਉਦੋਂ ਹੀ ਹੋਵੇਗੀ ਜਦੋਂ ਪਰਮੇਸ਼ਰ ਦਾ ਵਚਨ ਉਸ ਘਰ ਵਿੱਚ ਜਿਉਂਦਾ ਹੋਵੇਗਾ। ਜੇਕਰ ਤੁਹਾਡੇ ਘਰ ਵਿੱਚ ਵਚਨ ਹੈ ਤਾਂ ਕੋਈ ਲੜਾਈ ਨਹੀਂ ਹੋਵੇਗੀ, ਕੋਈ ਸ਼ਰਮਿੰਦਗੀ ਨਹੀਂ ਹੋਵੇਗੀ ਅਤੇ ਤੁਸੀਂ ਖੁਸ਼ਹਾਲ ਹੋਵੋਗੇ। ਬਾਈਬਲ ਸਾਨੂੰ ਦੱਸਦੀ ਹੈ ਕਿ ਇਸਹਾਕ ਦਾ ਕੋਈ ਪੁੱਤਰ ਨਹੀਂ ਸੀ। ਉਸ ਦੀ ਪਤਨੀ ਉਸ ਦੇ ਕੋਲ ਆਉਂਦੀ ਸੀ ਅਤੇ ਕਹਿੰਦੀ ਸੀ, ਮੈਨੂੰ ਇੱਕ ਬੱਚਾ ਚਾਹੀਦਾ ਹੈ, ਨਹੀਂ ਤਾਂ ਮੈਂ ਮਰ ਜਾਵਾਂਗੀ। ਪਰ ਇਸਹਾਕ ਕੀ ਕਰਦਾ ਸੀ? ਉਹ ਹਰ ਰੋਜ਼ ਸ਼ਾਮ ਨੂੰ ਪਰਮੇਸ਼ਰ ਦੇ ਨਾਲ ਸੰਗਤ ਕਰਦਾ ਸੀ, ਵਚਨ ਦਾ ਧਿਆਨ ਕਰਦਾ ਸੀ। ਜੇਕਰ ਉਹ ਆਪਣੀ ਪਤਨੀ ਨਾਲ ਲੜਦਾ ਹੁੰਦਾ ਤਾਂ ਉਹ ਕਦੇ ਵੀ ਪਰਮੇਸ਼ਰ ਨਾਲ ਸੰਗਤ ਨਹੀਂ ਕਰ ਪਾਉਂਦਾ। ਉਹ ਅਸ਼ਾਂਤੀ ਵਿੱਚ ਰਹਿੰਦਾ ਅਤੇ ਕਦੇ ਵੀ ਪੁੱਤਰ ਦੀ ਅਸੀਸ ਨਾ ਲੈ ਪਾਉਂਦਾ। ਪਰ ਉਹ ਜਾਣਦਾ ਸੀ ਜੋ ਸ਼ਰਮਿੰਦਗੀ ਉਸ ਦੇ ਜੀਵਨ ਵਿੱਚ ਹੈ, ਉਹ ਪਰਮੇਸ਼ਰ ਨਾਲ ਸੰਗਤ ਕਰਨ ਨਾਲ ਖਤਮ ਹੋ ਜਾਵੇਗੀ। ਇਸ ਲਈ ਉਸਨੇ ਪਰਮੇਸ਼ਰ ਨਾਲ ਸੰਗਤ ਕੀਤੀ ਅਤੇ ਪਰਮੇਸ਼ਰ ਨਾਲ ਸੰਗਤ ਕਰਨ ਦੇ ਕਾਰਨ ਪਰਮੇਸ਼ਰ ਨੇ ਉਸ ਨੂੰ ਪੁੱਤਰ ਦੇ ਨਾਲ ਆਸ਼ੀਸ਼ਿਤ ਕੀਤਾ।
ਇਸੇ ਤਰ੍ਹਾਂ ਜੇਕਰ ਤੁਹਾਡੇ ਘਰ ਵਿੱਚ ਪਰਮੇਸ਼ਰ ਦਾ ਵਚਨ ਹੈ ਅਤੇ ਤੁਸੀਂ ਹਰ ਰੋਜ਼ ਪਰਮੇਸ਼ਰ ਨਾਲ ਸੰਗਤ ਕਰਦੇ ਹੋ, ਸਮਾਂ ਬਤੀਤ ਕਰਦੇ ਹੋ, ਤਾਂ ਤੁਹਾਡੇ ਘਰ ਵਿੱਚੋਂ ਸਾਰੀਆਂ ਲੜਾਈਆਂ ਝਗੜੇ ਖਤਮ ਹੋ ਜਾਣਗੇ, ਪਰ ਸ਼ਰਮਿੰਦਗੀ ਖਤਮ ਹੋ ਜਾਵੇਗੀ ਅਤੇ ਪਰਮੇਸ਼ਰ ਦੀ ਸੱਚੀ ਸ਼ਾਂਤੀ ਤੁਹਾਡੇ ਘਰ ਵਿੱਚ, ਜੀਵਨ ਵਿੱਚ ਰਹੇਗੀ ਅਤੇ ਤੁਹਾਡੇ ਘਰ ਵਿੱਚ ਖੁਸ਼ਹਾਲੀ ਅਤੇ ਉੱਨਤੀ ਹੋਵੇਗੀ। ਆਮੇਨ। ਆਓ ਅਸੀਂ ਮਿਲ ਕੇ ਪ੍ਰਾਰਥਨਾ ਕਰਦੇ ਹਾਂ। ਸਰਵਸ਼ਕਤੀਮਾਨ ਪਰਮੇਸ਼ਵਰ, ਮੈਂ ਇਸ ਵਚਨ ਦੇ ਲਈ ਤੁਹਾਡਾ ਧੰਨਵਾਦ ਕਰਦਾ ਹਾਂ। ਪਰਮੇਸ਼ਰ, ਮੈਂ ਪ੍ਰਾਰਥਨਾ ਕਰਦਾ ਹਾਂ ਕਿ ਤੁਸੀਂ ਮੈਨੂੰ ਅਨੁਗ੍ਰਹਿ ਦਿਓ ਤਾਂ ਜੋ ਮੈਂ ਤੁਹਾਡੇ ਨਾਲ ਸੰਗਤੀ ਕਰ ਸਕਾਂ ਅਤੇ ਮੇਰੇ ਘਰ ਵਿੱਚੋਂ, ਜੀਵਨ ਵਿੱਚੋਂ ਹਰ ਇੱਕ ਸ਼ਰਮਿੰਦਗੀ ਖਤਮ ਹੋ ਜਾਵੇ ਅਤੇ ਮੇਰਾ ਜੀਵਨ ਆਸ਼ੀਸ਼ਿਤ ਹੋਵੇ। ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਵਿੱਚ, ਆਮੇਨ।